ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਡੇਰਾ ਬਾਬਾ ਗੁਸਾਈ ਦਾਸ ਵਿਖੇ ਭਗਵਾਨ ਸ਼੍ਰੀ ਚੰਦ ਜੀ ਦੇ ਮੁੱਖ ਡੇਰਾ ਅਤੇ ਬਾਬਾ ਸਵਰਨ ਦਾਸ ਜੀ, ਬਾਬਾ ਗੋਪਾਲ ਦਾਸ ਜੀ ਦੇ ਮਹਾਨ ਡੇਰਾ, ਜਿੱਥੇ ਕਿ ਹਿੰਦੂ ਸਿੱਖ ਭਾਈਚਾਰੇ ਦੀ ਏਕਤਾ ਤੇ ਤਰ੍ਹਾਂ ਮੁਸਲਿਮ ਭਾਈਚਾਰੇ ਦੇ ਖੁਲਵਾਏ ਗਏ ਰੋਜੇ। ਦੇਸ਼ ਭਰ ਦੇ ਵਿੱਚ ਜਿੱਥੇ ਮੁਸਲਿਮ ਭਾਈਚਾਰੇ ਵੱਲੋਂ ਰੋਜ਼ਿਆਂ ਦਾ ਪ੍ਰੋਗਰਾਮ ਚੱਲ ਰਹੇ ਹਨ, ਉੱਥੇ ਹੀ ਅੱਜ ਸਥਾਨਕ ਭਵਾਨੀਗੜ੍ਹ ਦੇ ਨੇੜਲੇ ਪਿੰਡ ਰਾਜਪੁਰਾ ਵਿਖੇ ਤਸਵੀਰਾਂ ਵੇਖਣ ਮਿਲੀ, ਜਿੱਥੇ ਕਿ ਡੇਰਾ ਬਾਬਾ ਸ਼੍ਰੀ ਚੰਦ ਜੀ ਦੇ ਮੁੱਖ ਪ੍ਰਬੰਧਕ ਬਾਬਾ ਵਾਹਿਗੁਰੂ ਜੀ ਵੱਲੋਂ ਅੱਜ ਉਪਰਾਲਾ ਕਰਦਿਆਂ ਡੇਰੇ ਵਿੱਚ ਇਕੱਤਰ ਹੋ ਕੇ ਮੁਸਲਿਮ ਭਾਈਚਾਰੇ ਦੇ ਰੋਜ਼ੇ ਖੁਲਵਾਏ ਗਏ ਤੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਬਾਬਾ ਵਾਹਿਗੁਰੂ ਜੀ ਵੱਲੋਂ ਆਪ ਸੇਵਾ ਕੀਤੀ ਜਾ ਰਹੀਆਂ ਹਨ ਅਤੇ ਮੁਸਲਿਮ ਭਾਈਚਾਰੇ ਵੱਲੋਂ ਅੱਲਾਹ ਤਾਲਾ ਨੂੰ ਯਾਦ ਕੀਤਾ ਜਾ ਰਿਹਾ ਹੈ। ਪਹਿਲਾਂ ਉਹਨਾਂ ਵੱਲੋਂ ਅੱਲਾਹ ਤਾਲਾ ਨੂੰ ਯਾਦ ਕੀਤਾ ਜਾ ਰਿਹਾ ਹੈ ਤੇ ਇਸ ਮੌਕੇ ਤੇ ਬਾਬਾ ਵਾਹਿਗੁਰੂ ਜੀ ਵੱਲੋਂ ਆਪ ਅਤੇ ਉਹਨਾਂ ਦੇ ਨਾਲ ਸਰਪੰਚ ਕੁਲਦੀਪ ਸਿੰਘ, ਉਹਨਾਂ ਦੇ ਨਾਲ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜੱਥਾ ਮਸਤੂਆਣਾ ਗੁਰਦੁਆਰਾ ਸਾਹਿਬ ਤੋਂ ਵੀ ਬਾਬਾ ਜੀ ਪਹੁੰਚੇ ਹੋਏ ਸਨ, ਜਿਨ੍ਹਾਂ ਵੱਲੋਂ ਆਪ ਸੇਵਾ ਕੀਤੀਆਂ ਜਾ ਰਹੀਆਂ ਹਨ ਅਤੇ ਮੁਸਲਿਮ ਭਾਈਚਾਰੇ ਨੂੰ ਰੋਜ਼ੇ ਖੁਲਵਾਏ ਜਾ ਰਹੇ ਹਨ ਤੇ ਲੰਗਰ ਛਕਾਏ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸੋਨੀ ਸਿੰਘ ਅਤੇ ਇਸ ਮੌਕੇ ਤੇ ਪ੍ਰਦਮਨ ਸਿੰਘ ਅਤੇ ਇਸ ਮੌਕੇ ਤੇ ਹੋਰ ਵੀ ਤਸਵੀਰਾਂ ਦੇਖ ਰਹੇ ਹੋ। ਬਾਬਾ ਜੀ ਵੱਲੋਂ ਆਪ ਸੰਗਤਾਂ ਵੱਲੋਂ ਰੋਜ਼ੇ ਖੁਲਵਾਉਣ ਦੀ ਸੇਵਾ ਕਰੀ ਜਾ ਰਹੀਆਂ ਹਨ ਅਤੇ ਉਹਨਾਂ ਦੇ ਨਾਲ ਗੁਰਦੁਆਰਾ ਸਿਧਾਣਾ ਸਾਹਿਬ ਮਸਤੂਆਣਾ ਸਾਹਿਬ ਤੋਂ ਵੀ ਮੁੱਖ ਬਾਬਾ ਜੀ ਪਹੁੰਚੇ ਹੋਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਰੋਜ਼ੇ ਖੁਲਵਾਏ ਜਾ ਰਹੇ ਹਨ ਅਤੇ ਬਾਬਾ ਜੀ ਵੱਲੋਂ ਲੰਗਰ ਛਕਾਏ ਤੇ ਵੰਡਾਏ ਜਾ ਰਹੇ ਹਨ, ਜਿੱਥੇ ਕਿ ਬਾਬਾ ਵਾਹਿਗੁਰੂ ਜੀ ਵੱਲੋਂ ਵਧੀਆ ਕਾਰਜ ਪਹਿਲਾਂ ਵੀ ਕੀਤੇ ਗਏ ਹਨ। ਕਈ ਦਿਨ ਪਹਿਲਾਂ ਇਹਨਾਂ ਵੱਲੋਂ ਜਿੱਥੇ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਸ਼ਾਦੀਆਂ ਕਰਵਾਈਆਂ ਦੇ ਅੱਖਾਂ ਦੇ ਫ੍ਰੀ ਕੈਂਪ ਲਗਾਏ ਜਾਂਦੇ ਹਨ ਅਤੇ ਸਮੇਂ-ਸਮੇਂ ਤੇ ਬਾਬਾ ਜੀ ਵੱਲੋਂ ਧਾਰਮਿਕ ਗੁਰਮਤਿ ਸਮਾਗਮ ਵੀ ਇਹ ਡੇਰੇ ਦੇ ਵਿੱਚ ਕਰਵਾਏ ਜਾਂਦੇ ਹਨ, ਕਿਉਂਕਿ ਜਿੱਥੇ ਬਾਬਾ ਜੀ ਦੇ ਵਿਚਾਰਾਂ ਦੇ ਵਿੱਚ ਨਸ਼ਿਆਂ ਅਤੇ ਹੋਰ ਚੀਜ਼ਾਂ ਤੋਂ ਤਿਆਗਣ ਦੇ ਵੱਲ ਧਿਆਨ ਦਿੱਤੇ ਕਹਿੰਦੇ ਹਨ ਅਤੇ ਉਸ ਮੌਕੇ ਤੇ ਗੁਰੂ ਵਾਲਾ ਜੋੜਨ ਦੇ ਲਈ ਵੀ ਪੂਰਨ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ। ਕਿਉਂਕਿ ਸਮੇਂ-ਸਮੇਂ ਤੇ ਬਾਬਾ ਜੀ ਵੱਲੋਂ ਕੈਂਪ ਅਤੇ ਹੋਰ ਪ੍ਰੋਗਰਾਮਾਂ ਦਾ ਡੇਰੇ ਦੇ ਵਿੱਚ ਆਯੋਜਨ ਕੀਤਾ ਜਾਂਦਾ ਹੈ ਅਤੇ ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੀਬੀਆਂ ਵੱਲੋਂ ਲੰਗਰ ਤਿਆਰ ਕੀਤੇ ਜਾ ਰਹੇ ਹਨ।
ਤਸਵੀਰਾਂ ਡੇਰਾ ਬਾਬਾ ਗੁਸਾਈ ਦਾਸ ਪਿੰਡ ਰਾਜਪੁਰਾ ਮਸਾਣੀ ਦੀਆਂ ਹਨ, ਜਿੱਥੇ ਕਿ ਤਸਵੀਰਾਂ ਦੇ ਵਿੱਚ ਉਹਨਾਂ ਵੱਲੋਂ ਲੰਗਰ ਤਿਆਰ ਕੀਤੇ ਜਾ ਰਹੇ ਹਨ ਅਤੇ ਸੰਗਤ ਦੀ ਤਸਵੀਰਾਂ ਵੀ ਦੇਖ ਸਕਦੇ ਹੋ। ਲੰਗਰ ਤਿਆਰ ਕੀਤੇ ਜਾ ਰਹੇ ਹਨ ਅਤੇ ਇਸ ਮੌਕੇ ਤੇ ਸੇਵਾਦਾਰਾਂ ਵੱਲੋਂ ਤਿਆਰ ਕਰਕੇ ਉਹਨਾਂ ਨੂੰ ਵਰਤਾਇਆ ਜਾ ਰਿਹਾ ਹੈ ਤੇ ਜਿੱਥੇ ਆਪ ਬਾਬਾ ਜੀ ਵਾਹਿਗੁਰੂ ਜੀ ਲੱਗੇ ਹੋਏ ਹਨ, ਜਿੱਥੇ ਸੇਵਾ ਕਰ ਰਹੇ ਹਨ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ, ਇਸ ਮੌਕੇ ਤੇ ਮੁਸਲਿਮ ਭਾਈਚਾਰੇ ਵੱਲੋਂ ਵੀ ਇਸ ਕੀਤੇ ਗਏ ਕਾਰਜ ਦੀ ਜਿੱਥੇ ਬਹੁਤ ਸ਼ਲਾਘਾ ਕੀਤੀ ਜਾ ਰਹੀ ਹੈ ਅਤੇ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਗੱਲ ਹਨ, ਕਿਉਂਕਿ ਜਿੱਥੇ ਭਾਈਚਾਰੇ ਦੀ ਏਕਤਾ ਨੂੰ ਇਹ ਤਸਵੀਰਾਂ ਦਿਖ ਰਹੀਆਂ ਹਨ, ਏਕਤਾ ਦੀਆਂ, ਜਿੱਥੇ ਜਾਤ ਪਾਤ ਤੋਂ ਰਹਿਤ ਇੱਕ ਤਸਵੀਰ ਦਿਖਦੀ ਹੈ। ਏਕ ਜਾਤ ਮਾਨਸ ਕੀ ਜਾਤ ਮੇਂ ਕਹਾ ਜਾਂਦਾ ਹੈ, ਉਸ ਤਰ੍ਹਾਂ ਹੀ ਇਹਦੇ ਵਿੱਚ ਡੇਰਾ ਬਾਬਾ ਗੁਸਾਈ ਦਾਸ ਪਿੰਡ ਰਾਜਪੁਰਾ ਵਿਖੇ ਇਹ ਤਸਵੀਰਾਂ ਹਨ। ਆਓ ਤੁਹਾਨੂੰ ਕੀ ਕਹਿੰਦੇ ਨਜ਼ਰ ਆਏ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਸੁਣਾਉਂਦੇ ਹਾਂ ਅੱਜ ਖੁੱਲ੍ਹਾਏ ਗਏ ਰੋਜ਼ਿਆਂ ਬਾਰੇ ਕੀ ਕਹਿੰਦੇ ਨਜ਼ਰ ਆਏ। ਆਓ ਤੁਹਾਨੂੰ ਸੁਣਾਉਂਦੇ ਪਹਿਲਾਂ ਮੁਸਲਿਮ ਭਾਈਚਾਰਾ ਤੇ ਉਸ ਤੋਂ ਬਾਅਦ ਮੁੱਖ ਸੇਵਾਦਾਰਾਂ।
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਉਰੇ ਦੇ, ਰਾਜਪੁਰੇ ਦੇ।
ਠੀਕ ਹੈ, ਕਿੰਨੀ ਕੁ ਖੁਸ਼ੀ ਹੋਈ ਅੱਜ ਆਪਸੀ?
ਬਹੁਤ ਜ਼ਿਆਦਾ ਖੁਸ਼ੀ ਹੋਈ ਸਾਨੂੰ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਓਨੀ ਸਾਨੂੰ ਘਰਾਂ ਦੇ ਵੀ ਖੁਸ਼ੀ ਨਹੀਂ ਹੋਈ ਜਿੰਨੀ ਸਾਨੂੰ ਅੱਜ ਇੱਥੇ ਖੁਸ਼ੀ ਬਾਬਾ ਜੀ ਨੇ ਦਿੱਤੀ ਹੈ। ਬਿਸਮਿੱਲਾਹਿਰਰਹਿਮਾਨਿਰਰਹੀਮ। ਅਲਹਮਦੁਲਿੱਲਾਹਿ ਰੱਬਿਲ ਆਲਮੀਨ। ਅਰਰਹਿਮਾਨਿਰਰਹੀਮ। ਮਾਲਿਕ ਯੌਮਿੱਦੀਨ। ਇਯਾਕਾ ਨਅਬੁਦੁ ਵ ਇਯਾਕਾ ਨਸਤਾਈਨ। ਇਹਦਿਨਸ ਸਿਰਾਤੁਲ ਮੁਸਤਕੀਮ। ਸਿਰਾਤੁਲ ਲਜ਼ੀਨਾ ਅਨਅਮਤਾ ਅਲੈਹਿਮ। ਗੈਰਿਲ ਮਗਦੂਬਿ ਅਲੈਹਿਮ ਵਲੱਦਾਲੀਨ। ਸਾਰੇ ਭਾਈਆਂ ਦਾ ਧੰਨਵਾਦ ਕਰਦੇ ਹਾਂ, ਬਹੁਤ ਸ਼ੁਕਰ ਕਰਦੇ ਹਾਂ ਖੁਦਾ ਦਾ। ਜਿੰਨੇ ਵੀ ਸੇਵਾਦਾਰ ਨੇ ਬਾਬਾ ਜੀ ਦੇ, ਬਾਬਾ ਜੀ ਜਿਹੜੇ ਭਾਈ ਗੁਰਸਿੱਖ ਨੇ ਸਭ ਆਪਣੇ ਭੈਣ ਭਾਈ, ਉਹਨਾਂ ਨੂੰ ਅੱਲਾ ਮੀਆਂ ਤੰਦਰੁਸਤੀ ਫਰਮਾਵੇ। ਹੈ ਜੀ, ਆਹ ਸ਼ੁਕਰ ਹੈ ਰੱਬ ਦਾ ਬਹੁਤ ਜ਼ਿਆਦਾ। ਗਾਂਹ ਵਾਸਤੇ ਬਾਬਾ ਜੀ ਨੂੰ ਫੇਰ ਬਲ ਬਖਸ਼ਣ ਇਹਨਾਂ ਨੂੰ ਬਹੁਤ। ਸਾਡੇ ਰੋਜ਼ਿਆਂ ਦੀ ਬੜੀ ਖੁਸ਼ੀ, ਧੰਨਵਾਦ ਸਾਡੀ ਬਹੁਤ ਜ਼ਿਆਦਾ ਹੋਣ ਲੱਗੀ।
ਓਕੇ, ਠੀਕ ਹੈ।
मोहम्मद नासिर।
ਠੀਕ ਹੈ, ਅੱਜ ਰੋਜ਼ੇ ਖੋਲ੍ਹੇ ਗਏ ਨੇ, ਕਿੰਨੀ ਕੁ ਖੁਸ਼ੀ ਮਿਲੀ ਆਪਸੀ ਭਾਈਚਾਰਕ ਏਕਤਾ ਨੂੰ?
ये ऐसी खुशी मिली कि अपना हिंदू मुस्लिम एकता का एक बहुत ही बड़ा प्यार मिला है। और रोज़ा का मतलब यही है कि आपस में प्यार बना रहे। रोज़ा सब्र का नाम है। रोज़ा रखना, प्यार बढ़ाना, एक दूसरे की हमदर्दी करना, इसी का नाम रोज़ा है। एक दुख सुख में काम आना एक दूजे के, इसी का नाम रोज़ा है। इस्लाम धर्म के अंदर रोज़ा एक रुकन है और रोज़े का मतलब है सब्र। जब बंदा सब्र करता, वो प्यार करेगा हर एक से, चाहे कोई भी है, किसी भी धर्म का, किसी भी जाति का, वो हर एक से प्यार करेगा। ਅਲਹਮਦੁਲਿੱਲਾਹਿ ਰੱਬਿਲ ਆਲਮੀਨ, ਤਾਰੀਫ ਉਸ ਜਹਾਨ ਦੇ ਪਾਲਣ ਵਾਲੇ ਦੀ। ਮੁਸਲਮਾਨ ਜਦੋਂ ਨਮਾਜ਼ ਪੜ੍ਹਦਾ, ਇਹ ਪਹਿਲੀ ਰੁਕਨ ਪੜ੍ਹਦਾ ਕਿ ਅਲਹਮਦੁਲਿੱਲਾਹਿ ਰੱਬਿਲ ਆਲਮੀਨ, ਤਾਰੀਫ ਉਸ ਜਹਾਨ ਦੇ ਪਾਲਣ ਵਾਲੇ ਦੀ। ਰੱਬ ਕੌਣ ਹੈ? ਰੱਬ ਸਭ ਦਾ ਹੈ।
चाहे हिंदू उसे ईश्वर कह लो, भगवान कह लो, अल्लाह कह लो, खुदा कह लो, किसी नाम से पुकार लो, पर उसकी तारीफ़ करता। अर्रहमान रहीम तो सब ते रहम कर, कुल ते रहम कर।
ਜਿਵੇਂ ਬਾਬਾ ਜੀ ਨੇ ਅੱਜ ਸੇਵਾ ਕੀਤੀ ਹੈ ਰੋਜ਼ਿਆਂ ਦੀ, ਵਾਹਿਗੁਰੂ ਸਿੰਘ ਜੀ ਨੇ, ਕਿਵੇਂ ਦੇਖਦੇ ਹੋ ਤੁਸੀਂ?
ये बहुत ही खुशी का मौका, एक बहुत ही प्यार का मौका मिला जी। आज हिंदू मुसलमान एकता का बहुत ही
ਤਾਂ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਨੇ, ਇਸ ਪਿੰਡ ਤੋਂ ਆਏ ਨੇ ਜਾਂ ਫਿਰ ਹੋਰਾਂ ਜਗ੍ਹਾ ਤੋਂ ਵੀ ਜਿਹੜੇ ਇੱਥੇ ਇਕੱਤਰ ਹੋਏ ਨੇ?
ਇਹ ਆਪ ਆਲੇ ਦੁਆਲੇ ਪਿੰਡਾਂ ਤੇ और भी ਮੁਸਲਮਾਨ ਆਏ ਆਪਣੇ ਰਾਜਪੁਰੇ ਦੇ।
ਗਿਣਤੀ ਦੇ ਵਿੱਚ ਜਿਹੜੇ ਅੱਜ ਇਕੱਠੇ ਹੋਏ ਸੀ ਇੱਥੇ?
ਇਹ ਇਕੱਠੇ ਹੋਏ ਗਏ ਹੋਣਗੇ 200-300 ਦੇ ਖਾਲਸਾ ਹੋਣਗੇ, 300।
ਤਾਂ ਖੁਸ਼ੀ ਹੁੰਦੀ ਹੈ ਪੰਜਾਬ ਦੇ ਵਿੱਚ ਰਹਿ ਕੇ ਵੀ ਇਦਾਂ ਦਾ ਜਿਹੜਾ ਮਾਹੌਲ ਆ ਆਪਸੀ ਭਾਈਚਾਰੇ ਦਾ?
जी जी, बहुत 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 खुशी मिली है कि आके बहुत ही बड़ा प्यार मिला होगा जी रोज़े खुलाई में बाबा जी ने। और मैं यही दुआ करूँगा कि इस नगर के अंदर अमन रहे, इस इलाके के अंदर रहे, पूरे पंजाब के अंदर सुख शांति रहे, भाईचारा कायम रहे, एकता का माहौल बना रहे, एक दूसरे के गमी खुशी में शरीक होते रहे।
ਤਾਂ ਮਾਣ ਹੁੰਦਾ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਆ, ਇਦਾਂ ਦੇ ਮਾਹੌਲ ਨੂੰ, ਇਦਾਂ ਦੇ ਪਿਆਰ ਨੂੰ ਦੇਖਦੇ ਹਾਂ?
ਜੀ ਜੀ, ਬਹੁਤ ਮਾਣ ਹੁੰਦਾ ਜੀ, ਬਹੁਤ ਬਹੁਤ।
ਕੀ ਨਾਮ ਆ ਤੁਹਾਡਾ? ਅੱਜ ਦਾ ਜਿਹੜਾ ਪ੍ਰੋਗਰਾਮ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ, ਸਤਿਕਾਰਯੋਗ ਸਮੁੱਚੀ ਸਾਧ ਸੰਗਤ, ਦਾਸ ਭਾਈ ਸਤਪਾਲ ਸਿੰਘ ਭੂਰਿਆਂ ਤੋਂ, ਜਿਹੜਾ ਇਸ ਸਮੇਂ ਆਪਾਂ ਜਿਹੜਾ ਰਾਜਪੁਰਾ ਵਿਖੇ ਖੜ੍ਹੇ ਹਾਂ, ਜਿਹੜਾ ਭਵਾਨੀਗੜ੍ਹ ਦੇ ਕੋਲ ਹੈ ਰਾਜਪੁਰਾ ਮਸਾਣੀ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਵਾਹਿਗੁਰੂ ਸਿੰਘ ਜੀ ਵੱਲੋਂ ਜਿਹੜਾ ਮੁਸਲਿਮ ਭਾਈਚਾਰੇ ਦੇ ਰੋਜ਼ੇ ਖੁਲਵਾਏ ਗਏ ਆ, ਕਿਉਂਕਿ ਜਿਵੇਂ ਸਾਡੇ ਸਤਿਗੁਰੂ ਪਾਤਸ਼ਾਹ ਜੀ ਦਾ ਫਰਮਾਨ ਹੈ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹਨਾਂ ਵਾਕਿਆਂ ਨੂੰ ਸੱਤ ਰੂਪ ਕਰਦਿਆਂ ਹੋਇਆਂ ਅੱਜ ਅਸੀਂ ਮੁਸਲਿਮ ਭਾਈਚਾਰੇ ਦੇ ਨਾਲ ਜਿਹੜਾ ਉਹਨਾਂ ਦੇ ਰੋਜ਼ੇ ਖੁਲਵਾਉਣ ਵਿੱਚ ਉਹਨਾਂ ਨੂੰ ਜਲ ਪਾਣੀ ਛਕਾਇਆ ਗਿਆ ਤੇ ਜਿਹੜਾ ਰਾਜਪੁਰੇ ਦਾ ਇਹ ਡੇਰਾ ਸਤਿਕਾਰਯੋਗ ਸ੍ਰੀ ਚੰਦ ਜੀ ਮਹਾਰਾਜ ਜੀਆਂ ਦਾ ਸਥਾਨ ਹੈ, ਬਾਬਾ ਗੁਸਾਈ ਦਾਸ ਜੀ ਉਹਨਾਂ ਦਾ ਸਥਾਨ ਜਿਹੜਾ ਹੈਗਾ, ਜਿੱਥੇ ਬਹੁਤ ਹੀ ਸਤਿਕਾਰਯੋਗ ਬਾਬਾ ਵਾਹਿਗੁਰੂ ਸਿੰਘ ਜੀ ਵੱਲੋਂ ਸਮੁੱਚੇ ਮੁਸਲਿਮ ਭਾਈਚਾਰੇ ਦੇ ਰੋਜ਼ੇ ਖੁਲਵਾਏ ਗਏ ਆ। ਉੱਥੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਹਰਬੇਅੰਤ ਸਿੰਘ ਜੀ, ਜੋ ਗੁਰਦੁਆਰਾ ਮਾਤਾ ਭੋਲੀ ਕੌਰ ਜੀ ਮਸਤੂਆਣਾ ਸਾਹਿਬ ਤੋਂ, ਤੇ ਸੰਤ ਬਾਬਾ ਸੁਖਦੇਵ ਸਿੰਘ ਜੀ ਜੋ ਸਿਧਾਣਾ ਸਾਹਿਬ ਤੋਂ, ਉਹ ਵੀ ਮਹਾਂਪੁਰਸ਼ ਜਿਹੜੇ ਨਾਲ ਪਹੁੰਚੇ ਆ, ਕਿਉਂਕਿ ਇਹ ਸਮੁੱਚੀ ਲੋਕਾਈ ਦੇ ਵਿੱਚ ਇੱਕ ਜਿਹੜਾ ਸਾਡਾ ਸਾਂਝੀਵਾਲਤਾ ਤੇ ਭਾਈਚਾਰਕ ਦਾ ਸੰਦੇਸ਼ ਵੀ ਸਾਡਾ ਜਾਂਦਾ ਹੈ। ਨਹੀਂ ਤੁਹਾਨੂੰ ਪਤਾ ਹੈ, ਨਹੀਂ ਸਮਾਜ ਦੇ ਵਿੱਚ ਜੇ ਆਪਾਂ ਵੇਖਦੇ ਹਾਂ, ਕਈ ਤਰ੍ਹਾਂ ਦੇ ਵਿਤਕਰੇ ਜਿਹੜਾ ਧਰਮਾਂ ਦੇ ਤੌਰ ਤੇ ਲੜਾਈ ਕਲੇਸ਼ ਝਗੜੇ ਕਰਵਾਏ ਜਾਂਦੇ ਆ, ਪਰ ਸਾਨੂੰ ਸਾਡੇ ਸਤਿਗੁਰੂ ਮਹਾਰਾਜ ਜੀ ਨੇ ਸਮਝਾਇਆ ਕਿ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਸ ਵਾਸਤੇ ਇਹਨਾਂ ਬਚਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਇਸ ਭਾਈਚਾਰਕ ਸਾਂਝ ਨੂੰ ਕਾਇਮ ਰੱਖਦਿਆਂ ਹੋਇਆਂ ਮੁਸਲਿਮ ਭਾਈਚਾਰਿਆਂ ਦੇ ਜਿਹੜੇ ਰੋਜ਼ੇ ਆ, ਉਹ ਖੁਲਵਾਏ ਗਏ ਆ। ਤੇ ਗੁਰੂ ਮਹਾਰਾਜ ਜੀ ਕਿਰਪਾ ਕਰਨ, ਅਸੀਂ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਇਹੋ ਬੇਨਤੀ ਕਰਦੇ ਆ ਕਿ ਸਾਡੀ ਸਾਰਿਆਂ ਦੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਬਣੀ ਰਵੇ ਤੇ ਸਾਡੇ ਜਿਹੜੇ ਕੋਈ ਜਾਤਾਂ ਪਾਤਾਂ ਧਰਮਾਂ ਦੇ ਜਿਹੜੇ ਝਗੜੇ ਕਲੇਸ਼ ਹੈ ਉਹ ਹਮੇਸ਼ਾ ਵਾਸਤੇ ਜਿਹੜੇ ਮਿਟ ਜਾਣ ਤੇ ਜੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਨੂੰ ਸਮਝਾਉਂਦੀ ਹੈ, ਅਸੀਂ ਇਸ ਸੰਸਾਰ ਵਿੱਚ ਉਹੋ ਜਿਹਾ ਜਿਹੜਾ ਸਮਾਜ ਹੈ ਭਾਈਚਾਰਕ ਸਾਂਝ ਵਾਲਾ ਉਹ ਸਿਰਜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੇਰਾ ਗੁਸਾਈ ਦਾਸ ਜੀ ਨੇੜੇ ਭਵਾਨੀਗੜ੍ਹ ਪਿੰਡ ਰਾਜਪੁਰਾ ਵਿਖੇ, ਜਿੱਥੋਂ ਦੇ ਮੁੱਖ ਸੇਵਾਦਾਰ ਸੰਤ ਬਾਬਾ ਵਾਹਿਗੁਰੂ ਸਿੰਘ ਜੀ ਰਾਜਪੁਰੇ ਵਾਲੇ, ਉਹਨਾਂ ਦੇ ਵੱਲੋਂ ਅੱਜ ਮੁਸਲਿਮ ਭਾਈਚਾਰੇ ਦੇ ਰੋਜ਼ੇ ਖੁਲ੍ਹਾਏ ਗਏ ਨੇ। ਉਹਨਾਂ ਨੂੰ ਜਲ ਪਾਣੀ, ਲੰਗਰ ਪਾਣੀ ਛਕਾਇਆ ਗਿਆ। ਸੋ ਜਿੰਨੇ ਵੀ ਸਾਰੇ ਇੱਥੇ ਪਹੁੰਚੇ ਨੇ ਮੁਸਲਿਮ ਭਾਈਚਾਰੇ ਦੇ ਆਗੂ ਸਾਹਿਬਾਨ, ਹੋਰ ਸਿੱਖ ਸੰਗਤਾਂ, ਸਾਰਿਆਂ ਦਾ ਬਾਬਾ ਵਾਹਿਗੁਰੂ ਸਿੰਘ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਦੁਬਾਰਾ ਫਿਰ ਧੰਨਵਾਦ।
ਕਿੰਨੀ ਕੁ ਖੁਸ਼ੀ ਹੋਈ ਕਿਉਂਕਿ ਪੰਜਾਬ ਦੀ ਆਪਸੀ ਭਾਈਚਾਰਾ
ਖੁਸ਼ੀ ਦੀ ਗੱਲ ਹੈ ਕਿਉਂਕਿ ਸਾਨੂੰ ਗੁਰੂ ਸਾਹਿਬ ਦਾ ਵੀ ਬਾਣੀ ਦਾ ਉਪਦੇਸ਼ ਹੈ ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸਾਰੇ ਹੀ ਇੱਕ ਉਸ ਪਰਮਾਤਮਾ ਦਾ ਰੂਪ ਹਾਂ, ਸਾਰੇ ਹੀ ਉਸਦੇ ਬੱਚੇ ਹਾਂ ਅਤੇ ਮੁਸਲਿਮ ਭਾਈਚਾਰੇ ਦਾ ਸਾਡਾ ਸਾਂਝ ਬਣੀ ਹੋਈ ਹੈ, ਉਹ ਸਾਂਝ ਨੂੰ ਬਰਕਰਾਰ ਮਹਾਂਪੁਰਖਾਂ ਨੇ ਰੱਖਿਆ ਹੋਇਆ ਹੈਗਾ। ਸੋ ਬੜੀ ਖੁਸ਼ੀ ਦੀ ਗੱਲ ਹੈ, ਅੱਜ ਉਹਨਾਂ ਨੂੰ ਜਲ ਪਾਣੀ ਛਕਾਇਆ, ਲੰਗਰ ਪਾਣੀ ਛਕਾਇਆ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।